ਅੱਜ ਨਡਾਲਾ ਦੇ ਜੱਜੀ ਮਾਰਗ ਤੇ ਪੈਂਦੇ ਛੱਪੜ ਕਿਨਾਰੇ ਦੇ ਉੱਤੇ ਅਜਿਹੀਆਂ ਤਸਵੀਰਾਂ ਦੇਖ ਉਸ ਵਕਤ ਸਿੱਖ ਸੰਗਤਾਂ ਦਾ, ਸਿੱਖ ਸੇਵਾਦਾਰਾਂ ਦਾ ਦਿਲ ਝੰਜੋੜਿਆ ਗਿਆ, ਜਦੋਂ ਛੱਪੜ ਕਿਨਾਰਿਓਂ ਤਿੰਨ ਗੁਟਕਾ ਸਾਹਿਬ ਤੇ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਧਾਰਮਿਕ ਫੋਟੋਆਂ ਇਤਰਾਜ਼ਯੋਗ ਹਾਲਤ ਵਿੱਚ ਪਈਆਂ ਮਿਲੀਆਂ। ਇਸ ਦੌਰਾਨ ਉੱਥੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੇ ਕਮਲਜੀਤ ਬਿੱਲਾ ਖੱਖ ਨੇ ਇਸ ਸੰਬੰਧੀ ਸਥਾਨਕ ਗੁਰਦੁਆਰਾ ਬਾਉਲੀ ਸਾਹਿਬ ਦੇ ਮੈਨੇਜਰ ਸੁਖਵਿੰਦਰ ਸਿੰਘ ਬਸੀ ਨੂੰ ਸੂਚਿਤ ਕੀਤਾ ਤਾਂ ਮੈਨੇਜਰ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਬੜੇ ਸਤਿਕਾਰ ਸਹਿਤ ਛੱਪੜ ਦੇ ਵਿੱਚੋਂ ਗੁਟਕਾ ਸਾਹਿਬ ਤੇ ਧਾਰਮਿਕ ਫੋਟੋਆਂ ਨੂੰ ਬਾਹਰ ਕੱਢਿਆ ਅਤੇ ਗੁਰਦੁਆਰਾ ਸਾਹਿਬ ਲਿਜਾਇਆ ਗਿਆ।
ਹਾਂਜੀ ਮੈਨੇਜਰ ਸਰ, ਕੀ ਕਹਿਣਾ ਚਾਹੁੰਦੇ ਆ ਜਿਹੜੇ ਆਹ ਘਟਨਾ ਹੋਈ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ ਨੌ ਕੁ ਵਜੇ ਇੱਥੋਂ ਫੋਨ ਗਿਆ ਆ ਕਿ ਜੱਜੀ ਮਾਰਗ ਤੇ ਛੱਪੜ ਵਿੱਚ ਕੋਈ ਧਾਰਮਿਕ ਨਿਤਨੇਮ ਦੇ ਗੁਟਕੇ, ਫੋਟੋਆਂ ਵਗੈਰਾ ਛੱਪੜ ਸੁੱਟੀਆਂ ਨੇ, ਤੇ ਮੈਂ ਆ ਕੇ ਮੌਕਾ ਦੇਖਿਆ ਹੈਗਾ ਤੇ ਇਹ ਜਿੰਨਾ ਇਹ ਪ੍ਰੇਮੀਆਂ ਨੇ ਕੀਤਾ ਬਹੁਤ ਗਲਤ ਕੀਤਾ ਹੈਗਾ, ਕਿਉਂਕਿ ਗੁਰੂ ਨਾਲ ਕਿਸੇ ਨਾਲ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਹੈਗਾ। ਗੁਰੂ ਘਰ ਸਾਹਿਬ ਵਾਸਤੇ ਇੱਕ ਹੀ ਹਨ, ਚਾਹੇ ਕੋਈ ਮੰਦਿਰ ਹੈ ਜਾਂ ਮਸਜਿਦ ਹੈ, ਚਾਹੇ ਕੋਈ ਗੁਰਦੁਆਰਾ ਆ। ਇਹ ਜੋ ਕੀਤਾ ਕਿਸੇ ਨੇ ਗਲਤ ਕੀਤਾ ਹੈਗਾ, ਇਹ ਨਹੀਂ ਸੀ ਕਰਨਾ ਚਾਹੀਦਾ ਹੈਗਾ। ਆਪਾਂ ਤੁਰੰਤ ਆ ਕੇ ਮੌਕਾ ਦੇਖਿਆ ਹੈਗਾ ਤੇ ਆ ਕੇ ਮ ਇਹਨੂੰ ਆਪਣੇ ਛੱਪੜ ਚੋਂ ਮਕੇ ਫੜ ਕੇ ਤਾਂ ਆਪਾਂ ਮਕੇ ਗੁਰੂ ਘਰ ਵਾਸਤੇ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੇ ਦੂਜੀ ਬੇਨਤੀ ਇਹ ਆ ਸੰਗਤ ਨੂੰ ਵੀ ਜੇਕਰ ਆਪਾਂ ਗੁਰੂ ਘਰ ਦੇ ਵਿੱਚ ਆਪਾਂ ਗੁਰੂ ਘਰੋਂ ਲਿਆ ਕੇ ਨਿਤਨੇਮ ਦੇ ਗੁਟਕੇ ਜਾਂ ਪੋਥੀਆਂ ਆਪਾਂ ਉਹਦੀ ਸੰਭਾਲ ਨਹੀਂ ਕਰ ਸਕਦੇ ਤੇ ਘਰਾਂ 'ਚ ਨਾ ਰੱਖੋ, ਗੁਰੂ ਘਰ ਜਾ ਕੇ ਹੀ ਆਪਣਾ ਨਿਤਨੇਮ ਕਰ ਲਿਆ ਕਰੋ। ਇਸ ਕਰਕੇ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ ਹੈਗਾ ਵੀ ਇਹ ਗੁਰੂ ਦੀ ਬੇਅਦਬੀ ਸਭ ਤੋਂ ਬਹੁਤ ਵੱਡੀ ਬੇਅਦਬੀ ਹੈਗੀ ਆ। ਇਹ ਤੋਂ ਆਪਾਂ ਨੂੰ ਸੁਚੇਤ ਹੋ ਕੇ ਇਹ ਕੰਮ ਕਰਨ ਦੀ ਲੋੜ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੀਐਸਪੀ ਭੁਲੱਥ ਕਰਨੈਲ ਸਿੰਘ ਨੂੰ ਦਿੱਤੀ ਗਈ ਅਤੇ ਥਾਣਾ ਮੁਖੀ ਸੁਭਾਨਪੁਰ ਪੁਲਿਸ ਪਾਰਟੀ ਸਣੇ ਮੌਕੇ ਤੇ ਪਹੁੰਚੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਭੰਡਾਲ ਦੀ ਰਿਪੋਰਟ।